ਤੁਹਾਡਾ ਨਵੇਂ ਦਿਨ ਅਤੇ ਨਵੀਂ ਵੀਡੀਓ ਦੇ ਵਿੱਚ। ਪਿਛਲੇ ਡੇਢ ਦੋ ਹਫ਼ਤੇ ਤੋਂ ਮੈਂ ਇੱਕ ਵੀ ਵਲੌਗ ਨਹੀਂ ਪਾਇਆ ਚੈਨਲ ਤੇ, ਬਸ ਜਾਂ ਤਾਂ ਲਾਈਵ ਕਰ ਰਿਹਾ ਜਾਂ ਪੋਸਟਾਂ ਪਾ ਰਿਹਾ। ਕੋਈ ਲਾਈਵ ਨਾ ਕੀਤੀ, ਕੋਈ ਉਹ ਨਹੀਂ, ਵੀਡੀਓ ਨਹੀਂ ਪਾਈ। ਕਾਰਨ ਕੀ ਆ? ਤੇ ਕਾਰਨ ਬਈ ਯਾਰ ਇੱਕ ਫੋਨ ਆ, ਮੈਂ ਨਵਾਂ ਫੋਨ ਲੈਣਾ ਏ, 6 ਇਹ 464 ਆ, ਇਹਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ ਨਵਾਂ ਫੋਨ ਲੈਣ ਦੇ ਵਿੱਚ, ਕਨਫਿਊਜ਼ਨ ਵੀ ਹੋ ਰਹੀ ਆ ਬਹੁਤ ਜ਼ਿਆਦਾ। ਵੇਟ ਕਰ ਰਹੇ ਆ, 15 ਤਰੀਕ ਨੂੰ ਨਵਾਂ ਫੋਨ ਲਾਂਚ ਹੋਣਾ ਮੋਟੋਰੋਲਾ ਦਾ 17, ਉਹ ਲਵਾਂਗੇ 70, ਮੋਟੋਰੋਲਾ ਦਾ 70। ਤੇ ਗਵਾਂਢੀਆਂ ਦੇ ਫਾਰਮ ਹਾਊਸ 'ਚ ਆਇਆ ਸੀ ਨੀਰਾ ਲੈਣ ਖੇਤ। ਬੇਸਿਕਲੀ ਮੈਂ ਫਾਰਮ ਹਾਊਸ ਮੈਂ ਪਹਿਲੀ ਵਾਰ ਗਿਆ, ਖੇਤ ਆਇਆ ਸੀ ਗਵਾਂਢੀਆਂ ਦੇ ਨੀਰਾ ਲੈਣ। ਤਗੜੀ ਪੰਡ ਅੱਜ ਨਾ ਰੋਜ਼ ਕਹਾਉਂਦੇ ਰਹਿੰਦੇ ਸੀ, ਮਾਤਾ ਨੂੰ ਰੋਜ਼ ਹੀ ਬੁਲਾ ਕੇ ਲੈ ਜਾਂਦੇ ਸੀ ਧਾਰ ਕੱਢਣ ਨੂੰ, ਆਪ ਤਾਂ ਉਹਨਾਂ ਦੀ ਉਹ ਬੁੜੀਆਂ ਨੂੰ ਧਾਰ ਕੱਢਣੀ ਵੀ ਨਹੀਂ ਆਉਂਦੀ ਪਤਾ ਨਹੀਂ। ਤੇ ਅੱਜ ਫਿਰ ਲੱਗ ਗਏ ਮੇਰੇ ਹੱਥੇ, ਮੈਂ ਤਗੜੀ ਪੰਡ ਵੱਢ ਲਈ ਉਹ ਭਈ। ਤੇ ਫਾਰਮ ਹਾਊਸ ਵੰਨੀ ਮਾੜਾ ਜਿਹਾ ਦੇਖੀਏ ਕਿਹੋ ਜਿਹਾ ਸਬਜ਼ੀ ਸਬਜ਼ੀ ਲੱਗੀ ਹੈ, ਕੁਛ ਮੂਲੀਆਂ ਮਾਲੀਆਂ ਲੈ ਜਾਂਗੇ ਵੱਟ ਕੇ, ਪਰੌਂਠੇ ਬਣਾਉਣਾ ਹੈ ਘਰੇ ਆ ਕੇ। ਤੇ ਚਲੋ ਚੱਲਦੇ ਹਾਂ, ਟਾਈਮ ਹੋ ਗਿਆ ਦੁਪਹਿਰ ਦੇ 1:30 ਤੇ 2 ਵਜੇ ਤੱਕ। ਆਹ ਦੇਖੋ ਬਈ ਗਵਾਂਢੀਆਂ ਦਾ ਫਾਰਮ ਹਾਊਸ, ਖੇਤ 'ਚ ਵਧੀਆ ਬਣਾ ਰੱਖਿਆ ਬਗੀਚਾ ਬਗੀਚਾ। ਤੇ ਮੈਂ ਇੱਥੋਂ ਮੂਲੀਆਂ ਪੱਟੀ ਆ, ਬਾਈ ਕਹਿੰਦਾ ਮੂਲੀਆਂ ਵੀ ਪੱਟ ਲਈ, ਜਿਹੜਾ ਉਹਨਾਂ ਦੇ ਕੰਮ ਕਰਦਾ, ਵਾਹਵਾ ਸਾਰੀਆਂ ਮੂਲੀਆਂ ਪੱਟ ਲਈਆਂ। ਆਹ ਹੁੰਦਾ ਯਾਰ ਪੈਸੇ ਦੀ ਪਾਵਰ, ਪੈਸੇ ਦੀ ਤੇ ਜ਼ਮੀਨ ਦੀ ਪਾਵਰ। ਦੇਖੋ ਕਿੱਡਾ ਵਧੀਆ ਸਬਜ਼ੀ ਵਾਸਤੇ ਇੰਨਾ ਬਣਾ ਰੱਖਿਆ, ਅੰਦਰ ਕਮਰੇ 'ਚ ਏਸੀ ਲਾ ਰੱਖੀ ਆ। ਤੇ ਆਹ ਤੁਸੀਂ ਦੇਖੋ ਗਵਾਂਢੀਆਂ ਦਾ ਫਾਰਮ ਹਾਊਸ, ਥੋੜ੍ਹਾ ਜਿਹਾ ਇੱਧਰ ਹੋ ਕੇ ਦਿਖਾਉਣੇ ਆ, ਥੰਬਨੇਲ ਵਾਸਤੇ ਫੋਟੋ ਵੀ ਆ ਜਾਊਗੀ। ਆਹ ਦੇਖੋ ਜੀ ਗਵਾਂਢੀਆਂ ਦਾ ਫਾਰਮ ਹਾਊਸ। ਹੁੰਦਾ ਪੈਸੇ ਦੀ ਪਾਵਰ ਬਈ, ਤੁਹਾਨੂੰ ਸਹੀ ਗੱਲ ਦੱਸਾਂ, ਪੈਸੇ ਦੀ ਪਾਵਰ ਤੇ ਜ਼ਮੀਨ ਦੀ ਪਾਵਰ। ਆਹ ਵਾਹਵਾ ਸਾਰੀਆਂ ਪੱਟ ਲਈ ਮੂਲੀਆਂ, ਉਹਨੇ ਕਿਹਾ ਸੀ ਪੱਤੇ ਛੱਡੀਂ ਨਾ, ਐਵੇਂ ਸਾਨੂੰ ਪਾਵਰ। ਖੇਤ 'ਚ ਹੀ ਆਲੀਸ਼ਾਨ ਹਵੇਲੀ ਵਾਂਗੂ, ਖੇਤ ਦੇ ਵਿੱਚ ਹੀ ਹਵੇਲੀ ਵਾਂਗੂ ਬਣਾ ਰੱਖਿਆ ਫਾਰਮ ਹਾਊਸ, ਵਧੀਆ ਤਕੜਾ ਫਾਰਮ ਹਾਊਸ ਖੇਤ ਹੀ ਬਣਾ ਰੱਖਿਆ। ਮੈਨੂੰ ਮੂਲੀਆਂ ਕਹਿੰਦਾ ਸੀ ਬਾਈ ਵੀ ਨਾਲ ਮੂਲੀਆਂ ਵੀ ਲੈ ਜੀਂ ਪੱਟ ਕੇ, ਮੈਂ ਮੂਲੀਆਂ ਵੀ ਪੱਟ ਲਈਆਂ। ਕਹਿੰਦਾ ਵੱਡੀਆਂ ਵੱਡੀਆਂ ਪੱਟੀਂ, ਪੱਤੇ ਕਹਿੰਦਾ ਛੱਡੀਂ ਨਾ, ਸਾਨੂੰ ਲੜਨਗੇ ਐਵੇਂ ਵੀ ਤੁਸੀਂ ਮੂਲੀਆਂ ਪਟਾਈ ਜਾਂਦੇ ਹੋ ਸਾਰਿਆਂ ਨੂੰ। ਦੇਖੋ ਕਿੱਡਾ ਘੈਂਟ ਆ ਪਿੱਛੇ ਮੇਰੇ ਫਾਰਮ ਹਾਊਸ। ਚਲੋ ਵਧੀਆ। ਦੇਖੋ ਕਮਰੇ ਦੇ ਅੰਦਰ ਹੀ ਏਸੀ ਊਸੀ ਲਾ ਰੱਖੀ ਆ ਤੇ ਇੱਧਰ ਆ ਸਮਾਨ ਸਮੂਨ ਪਿਆ ਤੇ ਟਰੰਕ ਟਰੂੰਕ ਇੱਥੇ ਕਰਕੇ ਇੱਥੇ ਹੀ ਸਿੱਟ ਜਾਂਦੇ ਆ, ਪਾਰਟੀਆਂ ਵਾਲਟੀਆਂ ਕਰਦੇ ਆ, ਨਜ਼ਾਰੇ ਤਾਂ ਪੂਰੇ ਲੈਂਦੇ ਆ ਯਾਰ ਜਿਨ੍ਹਾਂ ਕੋਲ ਪੈਸੇ। ਅੰਦਰ ਦੇਖੋ ਦੂਜੇ ਸ਼ੀਸ਼ੇ ਲਵਾਇਆ ਬਲੈਕ, ਅੰਦਰ ਨਾ ਕੁਛ ਵੀ ਦਿਖੇ, ਹਨਾ। ਪੂਰਾ ਵਧੀਆ ਯਾਰ, ਪੈਸੇ ਦੀ ਪਾਵਰ ਆ ਬਈ, ਇਹ ਸਿਰਫ ਪੈਸਾ, इसलिए कहते हैं पैसा कमाओ ज़िंदगी में, और कुछ नहीं रखा। ਆ ਪੈਸਾ ਤਾਂ ਕਮਾਉਣਾ ਹੀ ਆ ਜ਼ਿੰਦਗੀ 'ਚ। ਇਹੋ ਜਿਹਾ ਸੀ ਯਾਰ, ਮੈਨੂੰ ਸਕੂਨ ਜਿਹਾ ਵਧੀਆ ਲੱਗਾ। ਮੈਂ ਕਿਹਾ ਚੱਲ, ਵੈਸੇ ਨਾ ਮੈਂ ਪਿਛਲੇ 2 ਹਫ਼ਤੇ ਤੋਂ ਵਲੌਗ ਬਣਾ ਰੱਖਿਆ ਸੀ। ਮੈਂ ਕਿਹਾ ਯਾਰ ਜਦੋਂ ਨਵਾਂ ਫੋਨ ਆਵਾਂਗੇ ਉਦੋਂ ਹੀ ਬਣਾਵਾਂਗੇ, ਇਹਦੇ 'ਚ ਬਹੁਤ ਸਾਰੀਆਂ ਦਿੱਕਤਾਂ, ਜਦੋਂ ਮੈਂ ਕਰਦਾ ਇਹ ਵਾਰ ਕਈ ਵਾਰ ਆਡੀਓ ਹੀ ਕੱਟ ਦਿੰਦਾ, ਬਹੁਤ ਕੁਛ ਦਿੱਕਤ ਹੈ ਇਹਦੇ ਵਿੱਚ। ਮੈਂ ਕਿਹਾ ਨਵੀਂ, ਪਰ ਮੈਨੂੰ ਲੋਕੇਸ਼ਨ ਇੰਨੀ ਵਧੀਆ ਲੱਗੀ, ਮੈਂ ਬਣਾ ਹੀ ਲਿਆ।